ਕਾਰ ਸੇਵਾ ਸ਼ੁਰੂ ਹੋ ਗਈ ਆ ਸੰਤ ਬਾਬਾ ਸਤਨਾਮ ਸਿੰਘ ਜੀ ਕਿਲਾ ਆਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ।
ਓ ਕੋਈ ਅੱਗੇ ਭੱਲੀ।
ਜੈਕਾਰੇ ਛੱਡ ਕੇ ਸੇਵਾ ਸ਼ੁਰੂ ਕਰ ਦਿੱਤੀ ਗਈ ਆ। ਕਾਰ ਸੇਵਾ ਸ਼ੁਰੂ ਹੋ ਗਈ ਆ ਸੰਤ ਬਾਬਾ ਸਤਨਾਮ ਸਿੰਘ ਜੀ ਕਿਲਾ ਆਨੰਦਗੜ੍ਹ ਸਾਹਿਬ ਵਾਲਿਆਂ ਵੱਲੋਂ।
ਓ ਕੋਈ ਅੱਗੇ ਭੱਲੀ।
ਜੈਕਾਰੇ ਛੱਡ ਕੇ ਸੇਵਾ ਸ਼ੁਰੂ ਕਰ ਦਿੱਤੀ ਗਈ ਆ। ਕਾਰ ਸੇਵਾ ਸੇਵਕ ਸੇਵਾਦਾਰ ਲੱਗੇ ਹੋਏ ਆ। ਸੋ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਸੇਵਾ ਸ਼ੁਰੂ ਕਰ ਦਿੱਤੀ ਗਈ ਆ।
ਸੰਗਤਾਂ ਪਹੁੰਚਣਾ ਸੀ, ਇੱਥੇ ਪਹੁੰਚੇ ਹੋਏ।
ਹਾਂ, ਟਰਾਲੀਆਂ ਰਾਤ ਦੀਆਂ ਵੀ ਰੁਕ ਗਈਆਂ ਨਾ ਬਹੁਤ। ਰਾਤ ਵੀ ਰੌਲਾ ਪਾਲਾ ਪੈਣ ਕਰਕੇ ਟਰਾਲੀਆਂ ਬਹੁਤ ਮੁੜ ਗਈਆਂ ਸੀਗੀਆਂ ਸਾਡੀਆਂ।
ਉੱਥੇ ਤੇ ਲੱਦਣ ਲਾ ਟਰਾਲੀਆਂ ਬੰਦੇ।
ਬੁਰਜ
ਬੁਰਜ ਟਹਿਲ ਦਾਸ ਬਾਬਾ ਜੀ।
ਟਹਿਲ ਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਹੜਾ ਬੰਨ ਬੁਰਜ ਟਹਿਲ ਦਾਸ ਰੁੜ ਗਿਆ ਸੀਗਾ, ਸੰਗਤਾਂ ਨੇ ਬੜਾ ਉਪਰਾਲਾ ਕੀਤਾ, ਸੰਗਤਾਂ ਬੜਾ ਜੰਗੀ ਪੱਧਰ ਤੇ ਇੱਥੇ ਮਿੱਟੀ ਲੈ ਕੇ ਆਈਆਂ। ਪਰ ਰਾਤ ਦਾ ਜੋ ਲੋਕਾਂ ਦੇ ਮਨਾਂ ਦੇ ਵਿੱਚ ਸੀ ਵੀ ਉਹ ਬੰਨ ਜਿਹੜਾ ਹੈ ਉਹ ਸਰਕਾਰ ਨੇ ਠੇਕੇ ਦੇ ਦਿੱਤਾ ਹੈ, ਪਰ ਉਹ ਆਪਾਂ ਉਸ ਬੰਨੇ ਨਾ ਜਾਈਏ, ਆਪਾਂ ਦੇਖੀਏ ਕਿ ਜਿਹੜਾ ਸਮਾਂ ਇਸ ਟਾਈਮ ਚੱਲ ਰਿਹਾ ਹੈ, ਪਾਣੀ ਦੀ ਢਾਹ ਲੱਗ ਰਹੀ ਆ, ਉਹਨੂੰ ਰੋਕਣ ਵਾਸਤੇ ਸਾਨੂੰ ਮਿੱਟੀ ਦੇ ਥੈਲੇ ਬਹੁਤ ਜ਼ਰੂਰੀ ਹੈ ਭਰੇ ਆਉਣੇ। ਸੋ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਹੁੰਮ ਹੁਮਾ ਕੇ ਪਹੁੰਚੋ। ਆਪਾਂ ਠੇਕੇਦਾਰ ਦੇ ਕੰਮ ਵੱਲ ਨਾ ਵੇਖੀਏ, ਉਹਦੇ ਹਿਸਾਬ ਨਾਲ ਤੇ ਸਪੀਡ ਬਹੁਤ ਘੱਟ ਆ। ਆਪਣੇ ਤੌਰ ਤੇ ਜਿਹੜਾ ਕਾਰਜ ਚੱਲ ਰਿਹਾ ਉਹਨੂੰ ਜਾਰੀ ਰੱਖੀਏ। ਨਿਮਰਤਾ ਸਹਿਤ ਇਹੀ ਬੇਨਤੀ ਹੈ ਕਿ ਆਪਾਂ ਇੱਥੇ ਸਾਰੇ ਪਹੁੰਚ ਕੇ ਇਹ ਜਿਹੜੀ ਇਸ ਟਾਈਮ ਬੰਨ ਨੂੰ ਢਾਹ ਲੱਗੀ ਹੋਈ ਆ, ਜੋ ਸਰਕਾਰੀ ਅੰਕੜਿਆਂ ਤੋਂ ਪਤਾ ਲੱਗ ਰਿਹਾ ਹੈ ਕਿ ਡੈਮ ਤੋਂ ਪਾਣੀ ਹੋਰ ਛੱਡਿਆ ਜਾ ਰਿਹਾ, ਪਿੱਛੇ ਬਰਸਾਤ ਦੀ ਚੇਤਾਵਨੀ ਦਿੱਤੀ ਗਈ ਆ। ਸੋ ਇਸ ਨੂੰ ਮੁੱਖ ਰੱਖਦੇ ਆਪਾਂ ਇਸ ਬੰਨ ਨੂੰ ਮਜ਼ਬੂਤ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਮਿੰਟ ਖਬਰ ਦੇਣੀ।
ਬਹੁਤ ਵਧੀਆ ਭਾਜੀ, ਬਹੁਤ ਵਧੀਆ।